ਦਰਸ਼ਕ ਪੱਤੀ ਨੇ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਦੋਹਤੇ ਦੇ ਵਿਆਹ ਦਾ ਬਾਹਲਾ ਚਾਅ ਵਾ, ਇਹਨੂੰ ਤਾਂ ਪਕੌੜਿਆਂ ਦੀ ਅੱਜ ਕੱਢੂ ਗਰਦ। ਮਾਸੀ, ਵਧਾਈਆਂ ਤੁਹਾਨੂੰ। ਕਿੱਧਰੋਂ ਕਿੱਧਰ ਨੂੰ ਮੁੜਨਾ?
ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ, ਮਾਮੇ ਨੇ ਮਾਮੀ ਲਾਡਲੀ ਰੱਖੀ।
ਲਾਤੀ ਜੁੱਤੀ? ਬਸ ਆਥਣੇ ਅੱਡੂ ਮੂੰਹ ਹੁਣ। ਭੈਣੇ, ਜਿੱਡੀ ਸਿਹਤ ਆ, ਪਕੌੜੇ ਪਾਏ ਨਹੀਂ ਉਹਨੇ ਤੂੰ।
ਨਹੀਂ, ਇਹ ਤਾਂ ਇੰਨੇ ਕੁ ਖਾਧੇ ਜਾਂਦੇ ਆ।
ਮੇਰੀ ਭੈਣ ਨੂੰ ਨਾ ਟੋਕਿਆ ਕਰ, ਖਾ ਲੈਣ ਦੇ।
ਬਸ ਠੀਕ ਆ, ਖਾਓ ਜੀ ਖਾਓ। ਆਥਣੇ ਨਾਲ ਹੀ ਮੰਜਾ ਲਾ ਦੇਣਾ ਤੁਹਾਡਾ, ਜਦੋਂ ਪ੍ਰੋਗਰਾਮ ਚੱਲ ਪਿਆ।
ਨਹੀਂ, ਮੈਂ ਆਪਦੇ ਘਰੇ ਮੈਂ ਆਪਦੇ ਘਰੇ ਹੀ ਲੈ ਜਾਣੀ ਆ।
ਲਵਾਉਣਾ ਹੀ ਨਹੀਂ।
ਹਾਂ, ਠੀਕ ਆ।
ਮੈਂ ਆਪਦੇ ਘਰੇ ਹੀ ਲੈ
ਮੱਲੇ ਰਸੂਲਪੁਰ ਦੀਆਂ ਇੱਕੋ ਜਿਹੀਆਂ ਜਾਂਦੀਆਂ, ਇਕੱਠੀਆਂ ਇਕੱਠੀਆਂ।
ਪਤਾ ਪਿਆਰ ਕਿੰਨਾ ਹੁੰਦਾ?
ਸਹੀ ਗੱਲ ਆ।
ਹੁਣ ਹੈਗਾ ਕਿਸੇ ਦਾ ਪਿਆਰ?
ਨਹੀਂ, ਹੁਣ ਨਹੀਂ ਹੈਗਾ ਜੀ। ਉਹ ਤਾਂ ਫਿਰ ਤੁਸੀਂ ਖੇਡਣ ਖੂਡਣ ਵੀ ਇਕੱਠੇ ਮੱਲੇ ਰਸੂਲਪੁਰ ਦੀਆਂ ਕੁੜੀਆਂ ਖੇਡਦੀਆਂ ਹੋਵੋਗੀਆਂ।
ਮੈਂ ਕਹਿੰਦੀ ਹਾਂ, ਪੁੱਛ ਨਾ, ਆ ਜਾਂਦੀ ਸੀ ਜਿਵੇਂ ਭੇਡਾਂ ਦਾ ਬਾੜਾ ਹੁੰਦਾ। ਹੁਣ ਤਾਂ ਕੋਈ ਕੁੜੀ ਮੁੰਡਾ ਹੀ ਹੈ ਨਹੀਂ।
ਹੈ ਹੀ ਨਹੀਂ, ਸੱਚੀ ਹੈ ਨਹੀਂ।
ਹਾਂ, ਜੇ ਤੂੰ ਬੋਲਦਾ ਨਹੀਂ, ਜੇ ਤੂੰ ਪੁੱਛਦਾ ਨਾ, ਡੱਲਾ ਮੱਲਾ ਤੇ ਦੂਜਾ ਰਸੂਲਪੁਰ, ਡੇਹੜਕੇ, ਮਾਣੂਕੇ, ਭੰਮੀਪੁਰਾ, ਬੱਚੇ ਆ ਜਾਂਦੇ ਸੀ ਤੁਰ ਕੇ।
ਠੀਕ ਆ ਜੀ।
ਤੇ ਤੁਹਾਡੇ ਵਰਗੇ ਹੁਣ ਕੀ ਕਰਦੇ? ਸਕੂਲ ਇੱਕ ਸੀ ਸਾਡੇ ਪਿੰਡ।
ਉਹ ਜਿਹੜਾ ਦੌਧਰ ਵਾਲੇ ਰਾਹ ਤੇ ਆ? ਨਹੀਂ, ਤੁਹਾਡੇ ਵਾਲੇ ਰਾਹ ਤੇ ਇੱਧਰ, ਡੱਲੇ ਵਾਲੇ ਰਾਹ ਤੇ।
ਉੱਥੇ ਪਤਾ ਕੀ, ਸਾਡੇ ਪੈਨਸ਼ਨ ਆਇਆ ਹੋਇਆ ਸੀ ਸੂਬੇਦਾਰ।
ਅੱਛਾ ਜੀ।
ਪੈਨਸ਼ਨ ਤੇ ਉਹਦੀ ਡਿਊਟੀ ਸੀਗੀ ਬੈਂਡ ਬਾਜੇ ਤੇ।
ਠੀਕ ਆ ਜੀ।
ਡਿਊਟੀ ਕਰਾਉਂਦਾ।
ਬੋਲਦੀ ਨਹੀਂ। ਉਧਰ ਦਾੜਾਂ ਦੇ ਪਹਿਲੇ ਪਾਸੇ, ਉਰਲੇ ਪਾਸੇ ਮੱਲੇ ਦੀਆਂ ਧੀਆਂ ਹੁੰਦੀਆਂ ਸੀ, ਪਹਿਲੇ ਪਹਿਲੇ ਰਸੂਲਪੁਰ।
ਹਾਂ।
ਨਾਲ ਹੀ ਦਾੜ ਤੇ।
ਡੈਡ ਦੇ ਨਾਲ ਹੀ ਚਾਹੀਦੀ। ਤੁਹਾਡੇ ਕੇਰ ਮੇਰ ਕੇ ਹੈ ਸੀ ਕਿ ਤੂੰ ਨਹੀਂ ਜਾਣਦਾ, ਇਹ ਜਾਣਦੀ ਹੋਊਗੀ।
ਮੰਮੀ ਜਾਣਦੀ।
ਇਹ ਨਹੀਂ ਜਾਣਦਾ।
ਹਾਂ, ਕੇਰ ਮੇਰ ਕੇ ਜੇ ਰਸੂਲਪੁਰ ਵਾਲੇ, ਉਹ ਸਾਡਾ ਖੇਤ ਤੇ ਕੋਈ ਕੋਈ।
ਇਕੱਠੇ ਹੀ ਸੀ।
ਹਾਂ, ਇਕੱਠੇ ਹੀ ਸੀ। ਗੁੱਜਰਾਂ ਦੇ ਵੀ ਗੁੱਜਰ ਘਰ ਜੀ। ਇੱਕ ਸੀ।
ਦੋਹਤੇ ਦੇ ਵਿਆਹ ਦਾ ਬਾਹਲਾ ਚਾਅ ਵਾ, ਇਹਨੂੰ ਤਾਂ ਪਕੌੜਿਆਂ ਦੀ ਅੱਜ ਕੱਢੂ ਗਰਦ।
ਕੱਢਣੇ ਨਹੀਂ ਗੇ, ਤੂੰ ਨਾ ਦਾ।
ਮੈਂ ਤਾਂ ਕੁਛ ਨਹੀਂ ਕਹਿੰਦਾ ਵੀ ਤੈਨੂੰ ਦਵਾਈ ਲਿਆਈ ਆ ਨਾਲ।
ਤੂੰ ਤਾਂ ਇੱਕ ਵਿਆਹੁਣਾ।
ਹਾਂ।
ਮਸਾਂ ਤਾਂ ਸੁੱਖਾ ਸੁੱਖ ਦੀ ਨੂੰ ਆਹ ਦਿਨ ਆਏ ਮੈਨੂੰ।
ਗੱਲ ਸੁਣ, ਇਹ ਫਿਰਦੇ ਬਾਹਰ ਅੰਦਰ, ਇਹਨਾਂ ਨੂੰ ਫੰਗ ਲੱਗੇ।
ਹਾਂ, ਪਹਿਲਾ ਹੀ ਵਿਆਹ ਵਾ। ਦੂਜਾ ਇਹਦਾ ਆ ਗਿਆ ਦੋਹਤੇ ਦਾ ਫਿਰ।
ਬਸ ਆ ਵੀ ਦੋਹਤੇ ਦਾ ਆ ਗਿਆ।
ਇਹ ਭੈਣ, ਇਹ ਬਾਹਰ ਅੰਦਰ ਫਿਰਦੇ ਆ, ਇਹਨਾਂ ਨੂੰ ਫੰਗ ਲੱਗੇ ਹੋਏ ਆ। ਇਹ ਨਵੀਂ ਦੁਨੀਆ 'ਚ ਜਾ ਵੜੇ, ਆਪਾਂ ਪੁਰਾਣੇ ਬੰਦੇ।
ਮੁੰਡੇ ਦੀ ਮਾਸੀ ਦੂਜਾ ਗੇੜਾ। ਹਾਂ, ਖਾ ਜਿੰਨੇ ਮਰਜ਼ੀ ਲਓ, ਢੋਣੇ ਨਹੀਂ ਪਿੰਡ ਨੂੰ।
ਮੇਰੀ ਗੱਲ ਸੁਣੀ, ਉਹ ਤਾਂ ਬਿੰਦਰ ਕੋਲ ਜਾਈਂ। ਜਾਂਦਾ।
ਉਹਨਾਂ ਲੈ ਕੇ ਆ।
ਉਹ ਨਵੇੜ ਵੀ ਦਿੱਤੀ ਪਲੇਟ ਤੂੰ? ਹੁਣ ਤਾਂ ਪਾ ਕੇ ਆਈ ਸੀ ਲਿਆ ਕੇ ਵੀ ਬਾਹਲੀ ਤੇਜ਼ ਖਾਂਦੀ ਐ ਇਹ ਤਾਂ।
ਇੱਧਰ ਇੱਕ ਪਲੇਟ ਹੋਰ ਆ ਗਈ ਬਾਬਿਆਂ ਦੀ।
ਮੈਂ ਕਿਹਾ ਖਾ ਜਿੰਨਾ ਮਰਜ਼ੀ ਲਓ, ਘਰੇ ਨੀ ਲੈ ਕੇ ਜਾਣੇ।
ਸਾਫ ਤੇ ਜਾਣਾ।
ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਨਾਮ ਸਤਿਨਾਮ ਜੀ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋ ਪ੍ਰਾਰਥਨਾ ਕਿਰਪਾ ਕਰਕੇ ਪ੍ਰਵਾਨ ਕਰਨੀ। ਲੱਖ ਖੁਸ਼ੀਆਂ ਪਾਤਸ਼ਾਹ ਜੇ ਸਤਿਗੁਰ ਨਦਰ ਕਰੇ ਨਿਮਖ ਏਕ ਹਰਿ ਨਾਮ ਦੇ। ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕ ਅਨੁਸਾਰ ਆਪ ਜੀ ਦੇ ਦਰ ਘਰ ਦੇ ਪ੍ਰਿਯ ਦਰ ਘਰ ਦੇ ਸੇਵਾਦਾਰ ਭਾਈ ਕੁਲਦੀਪ ਸਿੰਘ ਸਹਿਤ ਪਰਿਵਾਰ ਤੇ ਪਾਤਸ਼ਾਹ ਜੀ ਆਪ ਜੀ ਨੇ ਅਪਾਰ ਬਖਸ਼ਿਸ਼ ਕੀਤੀ। ਸਮੂਹ ਪਰਿਵਾਰ ਨੂੰ ਆਪ ਜੀ ਨਾਲ ਭੰਡਾਰਿਆਂ ਵਿੱਚੋਂ ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ। ਪਾਤਸ਼ਾਹ ਜੀ, ਆਪ ਜੀ ਦੇ ਸ਼ੁਕਰਾਨੇ ਵਜੋਂ ਸਮੂਹ ਪਰਿਵਾਰ ਵੱਲੋਂ ਆਪਣੇ ਪੋਤੇ ਜਸਕਰਨ ਸਿੰਘ ਦੇ ਵਿਆਹ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਸਵਰਸ ਆਪਣੇ ਗ੍ਰਹਿ ਵਿਖਲੇ ਗ੍ਰਹਿ ਨੂੰ ਪਵਿੱਤਰ ਕੀਤਾ ਜੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸੁਖਮਨੀ ਸਾਹਿਬ ਗੁਰਬਾਣੀ ਦੇ ਜਾਪ ਕਰਵਾਣੇ ਸਮੇਂ ਸੁਖਮਨੀ ਸਾਹਿਬ ਗੁਰਬਾਣੀ ਦੇ ਜਾਪ, ਚੌਪਈ ਸਾਹਿਬ ਗੁਰਬਾਣੀ ਦੇ ਜਾਪ, ਜਪਜੀ ਸਾਹਿਬ ਗੁਰਬਾਣੀ ਦੇ ਜਾਪ, ਆਨੰਦ ਸਾਹਿਬ ਛੇ ਪੌੜੀਆਂ ਗੁਰਬਾਣੀ ਦੇ ਜਾਪ ਸੁਣਦਾ ਪ੍ਰਵਾਨ ਕਰਨਾ ਜੀ। ਗੁਰਬਾਣੀ ਪੜ੍ਹਨ ਲੱਗਿਆ, ਸੇਵਾ ਕਰਨ ਲੱਗਿਆ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ, ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ ਜੀ। ਅੱਗੇ ਤੋਂ ਗੁਰਬਾਣੀ ਪੜ੍ਹਨ ਸੇਵਾ ਕਰਨ ਦੀ ਬਲ ਵਿਸ਼ਮਾ ਤਤ ਵਿਸ਼ ਕਰਨੀ, ਗੁਰਬਾਣੀ ਸੁਣ ਕੇ ਸੱਚਖੰਡ ਪ੍ਰਵਾਨ ਕਰਨੀ।
ਮੇਰਾ ਮਨ ਤਨ ਸੀਤਲ ਹੋਏ, ਸੁਖ ਦਾਤਾ ਭੈ ਭੰਜਨਾ। ਤਿਸ ਆਗੈ ਕਰ ਅਰਦਾਸ, ਮਿਹਰ ਕਰੇ ਜਿਸ ਮਿਹਰਬਾਨ, ਤਾਂ ਕਾਰਜ ਆਵੈ ਰਾਸ। ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ।
ਪੰਧ ਝੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠਾ ਮਹਲਾ ਪੰਜਵਾਂ। ਹਮਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੈ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ।
ਸਤਿਨਾਮ, ਸਤਿਨਾਮ, ਸਤਿਨਾਮ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਾਰੇ ਬੰਦ, ਇੱਕ ਸਾਈਡ ਬੰਦ ਨਾ ਰਾਜੇ, ਇਹਨਾਂ ਤੇ ਬਹਿ ਜਾ। ਨਹੀਂ, ਮੈਂ ਸਾਰੇ ਤੁਰ ਕੇ ਬੰਦ। ਹਾਂ, ਹੋ ਚੱਲ ਠੀਕ ਆ।
ਨਾਨੀ ਨੂੰ ਪਵਾਓ।
ਆਂਟੀ, ਚਲੋ।
ਕਿਹੜੀ ਸੁਲੱਖਣੀ ਦੇ ਪਾਇਆ
ਚੁੰਨੀ ਵੱਡੀਆਂ ਵਾਲੀਆਂ।
ਸੀਤਾ
ਸਹੀ ਗੱਲ ਆ।
ਨਹੀਂ, ਮੈਂ ਤਾਂ ਆਪੇ ਗਾ ਲੈਣਾ।
ਗਾਓ, ਗਾਓ, ਚੱਜ ਨਾਲ ਭੈਣ ਗਾਊਗੀ।
ਮੈਨੂੰ ਨਾਨਕੀਆਂ ਗਾ ਲੈਣ।
ਆਪ ਦੀ ਕੀਤਾ ਜੀ ਰਹਿ ਗਈ, ਮੈਨੂੰ ਤਾਂ ਖਾਇਆ ਨਹੀਂ। ਹੁਣ ਨਹੀਂ, ਹੁਣ ਨਹੀਂ, ਹੁਣ
ਨਹੀਂ। ਪਾਇਆ ਨਹੀਂ ਗਾ ਆਪਣੇ ਲੰਬੜਦਾਰ।
ਹਾਂ, ਲੰਬੜਦਾਰ ਨੂੰ ਗਾਓ ਹੁਣ।
ਦੁੱਧ ਮਧਾਣੀ ਕਿਹੜੀ ਸੁਲੱਖਣੀ ਨੇ ਪਾਇਆ ਵੇ, ਦਰਸ਼ਕ ਪੱਤੀ ਨੇ ਪਾਇਆ ਵੇ।
ਜੇ ਕਹਦੇ ਵੀ ਤਾਂ ਲੱਖ ਕੋਈ ਨਹੀਂ।
ਮਾਸੀ, ਵਧਾਈਆਂ ਤੁਹਾਨੂੰ। ਹਾਂ, ਕਾਇਮ ਹੋ ਅੱਜ ਕਰਾਂ ਗੇੜੇ ਦੇਣੇ ਆਪਾਂ ਆਥਣੇ।
ਆਟੇ ਪਾਣੀ ਦੁੱਧ ਮਧਾਣੀ ਕਿਹੜੀ ਸੁਲੱਖਣੀ ਨੇ ਪਾਇਆ ਨੀ, ਦਾਦੀ ਤਾਂ ਉਹਦੀ ਸਦਾ ਨੀ ਸੁਹਾਗਣ, ਆਟੇ ਪਾਣੀ ਉਹਨੇ ਪਾਇਆ।
ਟਾਈਮ ਹੋ ਗਏ। ਸਤਿ ਸ਼੍ਰੀ ਅਕਾਲ।
ਹੁਣ ਤਾਂ ਬਸ ਕਾਇਮ ਹੋ ਜਾਣਾ ਮਾਸੀ ਨੇ ਅੱਜ ਪੂਰੀ।
ਕਿਹੜੇ ਤੇ ਆਵੇ ਉੱਤੇ ਆਈ ਆ ਮਲਾਈ, ਬੀਬੀ ਰਾਣੀ ਏ ਨੀ ਸਾਡੀ,
ਦਾਦੀ, ਦਾਦੀ ਰਾਣੀ,
ਦਾਦੀ ਰਾਣੀ ਏ ਨੀ ਸਾਡੀ, ਮੰਨ ਲੈ ਵਧਾਈ।
ਹਾਂ।
ਈਜ਼ੀ ਹੈ ਨਾ ਤੁਹਾਨੂੰ?
ਚਲੋ ਗਾਓ ਕੋਈ ਗੀਤ ਗੂਤ ਪਰੋਸੇ ਵਾਲਾ ਵੀ।
ਸੁਮਨੇ ਆ ਜਾ। ਸੁਮਨੇ, ਕੀ ਕਰਨਾ? ਇੰਦਰ, ਦਵਾਈ ਦੇ ਦੇ।
ਦੇ ਦਿੰਦੇ ਆ। ਕਿੱਧਰੋਂ ਕਿੱਧਰ ਨੂੰ ਮੁੜਨਾ?
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ? ਵਧੀਆ। ਲੈ ਮੈਨੂੰ ਦੇ।
ਸ਼ਗਨ ਨਹੀਂ ਦਿੰਦੇ ਹੁੰਦੇ?
ਨਹੀਂ, ਹਰੇਕ ਵੇਰ ਮੈਂ ਸ਼ਗਨ। ਚਲੋ ਚਲੋ ਬਈ।
ਚਲੋ।
ਚਾਬੀ ਦੇ ਦੋ ਗੱਡੀ ਦੇ।
ਆ ਲੈ। ਚਲੋ ਚਲੋ ਵੀ ਆਹੋ ਗੀਤ ਤਾਂ ਗਾਇਆ ਨਹੀਂ ਕਿਸੇ ਨੇ ਯਾਰ ਕੋਈ।
ਥੋੜਾ ਜਿਹਾ ਇੱਥੇ ਤੱਕ ਜਾਇਓ।
ਲਾ ਵਾਲਾ ਕੰਮ ਆ, ਇੱਥੇ ਖੜ ਕੇ ਗੀਤ ਗਵਾਓ, ਗੀਤ ਗਵਾ ਕੇ ਫੇਰ ਤੋਰੋ।
ਚਵਾਰੇ ਵਿੱਚ ਅੜ ਗਿਆ, ਮਾਪੇ ਹੋਏ ਤੁਹਾਡੀ ਵੇਲ ਵਧੇ, ਮੇਰੇ ਭਰਾ ਪਰਸ ਤੇ ਫੜਾ, ਭਰਾਵਾਂ ਸੰਗ ਰਲ ਗਿਆ।
ਲੰਘ ਗਈਆਂ ਉਹ ਤਾਂ ਫਿਰ।
ਮੈਂ ਚੱਪਲਾਂ ਤਾਂ ਪਾ ਲੈਂਦਾ।
ਚਲੋ ਵੀ ਚਲੋ।
ਤੈਨੂੰ ਮੈਂ
ਪੈਸੇ ਨਾ ਦੇ।
ਆ ਲੈ।
ਹਾਂ।
ਲੈ ਫੜ।
ਚੱਕੋ ਬਈ।
ਲੈ ਤੂੰ ਤਾਂ ਕੋਈ ਆਈ ਹੀ ਨਹੀਂ ਸਾਡੇ।
ਖੜਿਆ ਦਾ ਕੋਈ ਨਹੀਂ ਸਰਦਾਰਾਂ ਦਾ।
ਇਹ ਪਿੰਡ ਸਰਦਾਰਾਂ ਦਾ।
ਉਹ ਪਿੰਡ ਕੱਢਿਆ ਤੇ ਪਹਿਲਾਂ ਇੱਧਰ ਕੱਢਿਆ, ਪਿੰਡ ਨਿਕਲ ਗਿਆ ਇੱਕ ਪਾਸੇ।
ਇੱਕ ਜਣੇ ਇੱਧਰ ਜਾਵੜਾ, ਇੱਕ ਜਣੇ ਇੱਧਰ ਜਾਵੜਾ।
ਆਏ ਨਾ ਉਹ ਕਮਲ ਕੇ ਪਾ ਦੇਣੀ।
ਨਹੀਂ, ਇਹ ਖਾਂਦਾ ਨਹੀਂ। ਚਲੋ ਇੱਧਰ ਨੂੰ ਵੜ ਚਲੋ।
ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ, ਮਾਮੇ ਨੇ ਮਾਮੀ ਲਾਡਲੀ ਰੱਖੀ।
ਉਹ ਆਂਟੀ ਪੀਲੀ ਚੁੰਨੀ ਵਾਲੇ ਤਾਂ ਮੇਰੇ ਤੇ ਹੀ ਬੋਲੀਆਂ ਪਾਈ ਜਾਂਦੇ ਦਾਅ ਲਾ ਲਾ ਕੇ।
ਇਹ ਸਾਰੇ ਸਾਂਝੀ ਆ।
ਹਾਂ। ਮੈਂ ਕਿਹਾ ਜੀਤੇ ਦੇ ਵਿਆਹ ਵੇਲੇ ਅਸੀਂ ਸਿੱਖ ਕੇ ਆਵਾਂਗੇ ਕੋਈ ਨਾ।
ਜਿਹੜੀ ਮਾਮੀ ਹੁੰਦੀ ਉਹ ਸਪੈਸ਼ਲ ਹੁੰਦੀ। ਸਹੀ ਗੱਲ ਹੈ, ਸਹੀ ਗੱਲ ਹੈ। ਮੇਨ ਬੰਦਾ ਹੁੰਦਾ।
ਲੈ ਵੀ ਮਾਸੀ ਤੇਰੇ ਤੇ ਆ ਗਿਆ।
ਯਾਰ ਵਿੱਚ ਹੂਰੀ ਨੀ ਨਾਲੇ ਤੇਰਾ ਯਾਰ ਕੁੱਟਿਆ, ਕਮਲੇ ਨਾਲ ਲੂਣੀ ਨੀ ਨਾਲੇ।
ਜੱਕ ਤੈਨੂੰ ਤਾਂ ਭਾਂਦਾ ਬਣੇ।
ਦੇ ਨੀ ਅਸੀਂ ਕਿਹੜਾ ਨਿੱਤ ਆਉਣਾ।
ਘਰ ਮੇਰਾ ਨਹੀਂ, ਮੇਰਾ ਉੱਧਰ ਆ ਜਾ, ਚੱਲੀਏ।
ਚਾਹ ਪਿਆ ਕੇ ਲਿਆਈਏ, ਚਲੋ।
ਚਲੋ ਚਲੋ, ਆ ਜਾਓ। ਇੱਥੇ ਹੀ ਪਿਲਾ ਦਿਓ, ਇਹ ਮੇਰੇ ਵਿਚੋਲੇ ਨੇ। ਆ ਜਾਓ।
ਨਹੀਂ, ਉਹ ਬਾਈ ਕੇ ਤਾਂ ਦੇ ਆ।
ਤੇ ਬਾਕੀ ਉੱਥੇ ਘਰ ਆ ਜਾਓ। ਚਲੋ।
ਸਾਹਮਣੇ ਚੁਬਾਰੇ ਕੁੜੀ ਕੇਸ ਪਾਉਂਦੀ ਆ, ਨੀ ਮੈਂ ਰੱਬੇ ਬੰਦੀ, ਨੀ ਮੈਂ ਰੱਬੇ ਬੰਦੀ, ਭਾਈਆਂ ਚ ਕਲੇਸ਼ ਪਾਉਂਦੀ ਆ, ਨੀ ਮੈਂ ਰੱਬੇ ਬੰਦੀ।
ਚੱਲ ਪਾ ਭੈਣੇ।
ਆ ਲੈ ਦੋ, ਲੈ ਦੋ, ਗੁਰਜੀਤ।
ਤੈਨੂੰ ਗੀਤ ਗਾਉਣੇ ਕਹਿੰਦੀਆਂ ਸੀ, ਮੈਂ ਕਿਹਾ ਗਾ ਦੋ। ਮੈਂ ਕਿਹੜਾ ਕੁਛ ਲੱਗੀ ਅੱਗੇ।
ਬਿਸਕੁਟ ਖਾ ਲਾ, ਲੱਡੂ ਖਾ ਲਾ, ਬਿਸਕੁਟ ਖਾ ਲਾ, ਬੋਲੇ ਬੋਲੇ ਨੀ ਘਰ ਚ ਕਲੇਸ਼ ਪੈ ਗਿਆ, ਮੇਰਾ ਜੇਠ ਨਾ ਜਠਾਣੀ
ਨਾਲ ਬੋਲੇ ਨੀ ਘਰ ਚ ਕਲੇਸ਼ ਪੈ ਗਿਆ।
ਹਾਂ, ਮੇਰੇ ਕੋਲ, ਮੇਰੇ ਕੋਲ ਵੇਚ ਕੇ ਮੈਨੂੰ ਲੱਡੂ ਥੁੜ ਗਏ।
ਮੋਟਰਸਾਈਕਲ ਲੈਣਾ, ਬੜਾ ਈ ਚਿੱਤ ਲੋਚਦਾ, ਇੱਕੋ ਹੀ ਕਹਿੰਦਾ ਲੈਣਾ, ਬੜਾ ਹੀ ਚਿੱਤ ਲੋਚਦਾ।
ਅਸੀਂ ਐਰੋਪਲਾਨ ਲੈਣਾ, ਬੜਾ ਈ ਚਿੱਤ ਲੋਚਦਾ। ਅਸੀਂ ਉੱਪਰ ਉੱਪਰ ਰਹਿਣਾ, ਬੜਾ ਈ ਚਿੱਤ ਲੋਚਦਾ।
ਆਪਾਂ ਨੂੰ ਗੀਤ ਆਉਂਦੇ ਨਹੀਂ ਨਾ ਇਹ ਜੀ। ਹਾਂ, ਕਹੀ ਜਾਂਦੇ ਨੇ ਉਹੀ ਗਾਣਾ।
ਸਾਨੂੰ ਦੱਸ ਦਿਓ, ਅਸੀਂ ਨਾਲ ਗਾ ਦਾਂਗੇ ਫਿਰ। ਹਾਂਜੀ। ਲੈ ਲਾਂਗੇ ਬਸ ਇੰਨਾ ਕੁ। ਪਹਿਲਾਂ ਤੁਸੀਂ ਕਹਿ ਦਿਆ ਕਰੋ, ਬਾਅਦ ਚ ਅਸੀਂ ਗਾ ਲਿਆ ਕਰਾਂਗੇ।